ਬਾਦਲ ਪਰਿਵਾਰ ਸਾਰੇ ਉਸ ਸਮੇਂ ਮੌਜੂਦ ਸੀ, ਬਾਦਲ ਸਾਹਿਬ ਖੁਦ ਆਪ ਮੌਜੂਦ ਸੀ, ਬੀਬਾ ਹਰਸਿਮਰਤ ਕੌਰ ਮੌਜੂਦ ਸੀ।
ਤੈਨੂੰ 12 ਚ ਅਸੀਂ ਜਿਤਾਇਆ, ਅੱਗੇ ਵੀ ਅਸੀਂ ਜਿਤਾਵਾਂਗੇ, ਪਹਿਲਾਂ ਵੀ ਜਿਤਾਇਆ, ਬੀਬਾ ਜੀ ਦੀ ਵੀ ਮਦਦ ਕਰੀ ਹੈ, ਤੈਨੂੰ 12 ਚ।
ਜੀ ਹਾਂ, ਕਈ ਵਾਰੀ ਤਰੀਕਾਂ ਵੀ ਬਹੁਤ ਕੁਝ ਕਹਿ ਜਾਂਦੀਆਂ ਹਨ। ਡੇਰਾ ਮੁਖੀ ਦੇ ਗੁਰੂ ਗੋਬਿੰਦ ਸਿੰਘ ਜੀ ਵਰਗੀ ਪੁਸ਼ਾਕ ਪਹਿਨ ਕੇ ਸਵਾਂਗ ਰਚਣ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਣ ਤੱਕ ਤਰੀਕਾਂ ਕੀ ਗਵਾਹੀ ਭਰਦੀਆਂ ਹਨ, ਆਓ ਜਾਣਦੇ ਹਾਂ। 1 ਮਾਰਚ 2007 ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ। 29 ਅਪ੍ਰੈਲ 2007 ਨੂੰ ਡੇਰਾ ਸਿਰਸਾ ਦੇ ਮੁਖੀ ਰਾਮ ਰਹੀਮ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਵਾਂਗ ਪੁਸ਼ਾਕ ਪਹਿਨ ਕੇ ਜਾਮੇ ਇੰਸਾ ਤਿਆਰ ਕੀਤਾ ਜਾਂਦਾ ਹੈ। ਇਹੀ ਦ੍ਰਿਸ਼ ਉਹ 11 ਮਈ 2007 ਨੂੰ ਡੇਰਾ ਸਲਾਬਤਪੁਰਾ ਵਿਖੇ ਵੀ ਦੁਹਰਾਇਆ ਜਾਂਦਾ ਹੈ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਵਾਂਗ ਹੀ ਪੁਸ਼ਾਕ ਪਹਿਨ ਕੇ ਸੰਗਤਾਂ ਨੂੰ ਜਾਮੇ ਇੰਸਾ ਪਿਲਾਇਆ ਜਾਂਦਾ ਹੈ। ਜਾਮੇ ਇੰਸਾ ਪਿਲਾਏ ਜਾਣ ਦੀਆਂ ਖਬਰਾਂ ਜਦੋਂ ਅਖਬਾਰਾਂ ਵਿੱਚ ਛਪਦੀਆਂ ਹਨ ਤਾਂ ਸਿੱਖਾਂ ਦੇ ਮਨ ਵਲੂੰਧਰੇ ਜਾਂਦੇ ਹਨ। ਉਹ ਇਸ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੰਦੇ ਹਨ, ਜਿਸ ਦੇ ਨਤੀਜੇ ਵਜੋਂ ਬਹੁਤ ਜਗ੍ਹਾ ਤੇ ਖੂਨੀ ਝੜਪਾਂ ਹੋਈਆਂ। 17 ਮਈ 2007 ਨੂੰ ਜਥੇਦਾਰ ਸਾਹਿਬਾਨ ਸਿਰਸਾ ਸਾਧ ਅਤੇ ਉਸਦੇ ਚੇਲਿਆਂ ਨੂੰ ਪੰਥ ਵਿੱਚੋਂ ਛੇਕ ਦਿੰਦੇ ਹਨ ਅਤੇ ਸਿੱਖ ਸੰਗਤ ਲਈ ਹੁਕਮਨਾਮਾ ਜਾਰੀ ਕਰਦੇ ਹਨ ਕਿ ਕੋਈ ਵੀ ਸਿਰਸਾ ਸਾਧ ਅਤੇ ਉਸਦੇ ਚੇਲਿਆਂ ਨਾਲ ਕਿਸੇ ਵੀ ਤਰੀਕੇ ਦਾ ਕੋਈ ਸਬੰਧ ਨਹੀਂ ਰੱਖੇਗਾ। ਇਸ ਸਬੰਧ ਵਿੱਚ 20 ਮਈ 2007 ਨੂੰ FIR number 262 ਥਾਣਾ ਕੋਤਵਾਲੀ ਬਠਿੰਡਾ ਵਿਖੇ ਸਰਦਾਰ ਰਜਿੰਦਰ ਸਿੰਘ ਸਿੱਧੂ ਜੀ ਦੀ ਦਰਖਾਸਤ ਤੇ ਦਰਜ ਕੀਤੀ ਜਾਂਦੀ ਹੈ। 26 ਮਈ 2007 ਨੂੰ ਪੰਜਾਬ ਦੇ ਗਵਰਨਰ ਡੇਰਾ ਮੁਖੀ ਦੇ ਖਿਲਾਫ ਧਾਰਾ 295 ਏ ਤਹਿਤ ਮੁਕੱਦਮਾ ਚਲਾਉਣ ਦੀ ਇਜਾਜ਼ਤ ਦਿੰਦੇ ਹਨ। ਇਸ ਤੋਂ ਬਾਅਦ ਬਹੁਤ ਸਾਰੇ ਸਬੂਤ ਹੁੰਦਿਆਂ ਹੋਇਆਂ ਵੀ, ਕਈ ਗਵਾਹਾਂ ਦੇ ਗਵਾਹੀ ਦੇਣ ਦੇ ਬਾਵਜੂਦ ਇਹ ਮੁਕੱਦਮਾ ਠੰਡੇ ਬਸਤੇ ਵਿੱਚ ਪੈ ਗਿਆ। ਇਸ ਦੀ ਰਫ਼ਤਾਰ ਇੰਨੀ ਘਟ ਗਈ ਕਿ ਇਸ ਕੇਸ ਦਾ ਚਲਾਨ ਵੀ ਪੇਸ਼ ਨਹੀਂ ਕੀਤਾ ਗਿਆ। ਇਸ ਸਮੇਂ ਦੌਰਾਨ 2009 ਦੀਆਂ ਲੋਕ ਸਭਾ ਚੋਣਾਂ ਦਾ ਐਲਾਨ ਹੋ ਗਿਆ, ਜਿਸ ਵਿੱਚ ਬਾਦਲ ਪਰਿਵਾਰ ਨੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਪਹਿਲੀ ਵਾਰ ਲੋਕ ਸਭਾ ਦਾ ਉਮੀਦਵਾਰ ਬਣਾਇਆ ਅਤੇ ਉਹ 2014 ਦੀ ਲੋਕ ਸਭਾ ਚੋਣ ਜਿੱਤੇ। 5 ਜਨਵਰੀ 2012 ਨੂੰ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਹੋਇਆ, ਜਿਸ ਵਿੱਚ 30 ਜਨਵਰੀ 2012 ਨੂੰ ਪੰਜਾਬ ਵਿਧਾਨ ਸਭਾ ਦੀਆਂ ਵੋਟਾਂ ਪੈਣੀਆਂ ਸਨ। ਵੋਟਾਂ ਪੈਣ ਤੋਂ ਠੀਕ ਕੁਝ ਦਿਨ ਪਹਿਲਾਂ 25 ਜਨਵਰੀ 2012 ਨੂੰ ਸਾਧ ਦੇ ਸਵਾਂਗ ਰਚਣ ਵਾਲੇ ਕੇਸ ਵਿੱਚ ਪੰਜਾਬ ਪੁਲਿਸ ਨੇ ਕੈਂਸਲੇਸ਼ਨ ਰਿਪੋਰਟ ਫਾਈਲ ਕਰ ਦਿੱਤੀ, ਜਿਸ ਅਨੁਸਾਰ ਇਹ ਮੁਕੱਦਮਾ ਰੱਦ ਸਮਝਿਆ ਜਾਵੇ। ਕੈਂਸਲੇਸ਼ਨ ਭਰਨ ਦੀ ਤਰੀਕ ਦੱਸਦੀ ਹੈ ਕਿ ਸਿਰਸਾ ਸਾਧ ਦੀ ਮੌਕੇ ਦੀਆਂ ਸਰਕਾਰਾਂ ਨਾਲ ਕੋਈ ਗੰਢ ਤੁੱਪ ਹੋਈ, ਜਿਸ ਕਾਰਨ ਦਬਾਅ ਅਧੀਨ ਪੁਲਿਸ ਨੇ ਕੈਂਸਲੇਸ਼ਨ ਰਿਪੋਰਟ ਫਾਈਲ ਕੀਤੀ, ਕਿਉਂਕਿ ਵੋਟਾਂ ਵਿੱਚ ਮਹਿਜ ਸਿਰਫ 5 ਦਿਨ ਬਾਕੀ ਸਨ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਇਸ ਤੋਂ ਬਾਅਦ 3 ਫਰਵਰੀ 2012 ਨੂੰ ਇਹ cancellation report chief judicial magistrate ਦੀ ਅਦਾਲਤ ਵਿੱਚ ਪੇਸ਼ ਕੀਤੀ ਗਈ। ਕੈਂਸਲੇਸ਼ਨ ਰਿਪੋਰਟ ਦੇ ਸਾਰੇ ਤੱਥ ਵਾਚ ਕੇ ਜੱਜ ਹਰਜੀਤ ਸਿੰਘ ਨੇ ਕੈਂਸਲੇਸ਼ਨ ਰਿਪੋਰਟ ਨਾ ਮਨਜ਼ੂਰ ਕਰ ਦਿੱਤੀ। ਡੇਰਾ ਮੁਖੀ ਨੂੰ 10 ਮਈ ਨੂੰ ਅਦਾਲਤ ਵਿੱਚ ਪੇਸ਼ ਹੋਣ ਦਾ ਹੁਕਮ ਸੁਣਾਇਆ। ਹੇਠਲੀ ਅਦਾਲਤ ਵੱਲੋਂ ਅਦਾਲਤ ਵਿੱਚ ਪੇਸ਼ ਹੋਣ ਦੇ ਹੁਕਮ ਨੂੰ ਡੇਰਾ ਮੁਖੀ ਨੇ ਉੱਪਰਲੀ ਅਦਾਲਤ ਵਿੱਚ ਚੈਲੰਜ ਕੀਤਾ ਅਤੇ ਇਹ ਕੇਸ ਅਸਿਸਟੈਂਟ ਸੈਸ਼ਨ ਜੱਜ ਬਠਿੰਡਾ ਸਰਦਾਰ ਦਿਲਬਾਗ ਸਿੰਘ ਕੋਲ ਗਿਆ, ਜਿਨ੍ਹਾਂ ਨੇ ਵੀ ਕੈਂਸਲੇਸ਼ਨ ਰਿਪੋਰਟ ਖਾਰਜ ਕਰ ਦਿੱਤੀ। ਕੈਂਸਲੇਸ਼ਨ ਰਿਪੋਰਟ ਵਿੱਚ ਜਿਹੜਾ ਤੱਥ ਦਿੱਤਾ ਗਿਆ, ਉਸ ਵਿੱਚ ਪੁਲਿਸ ਨੇ ਕਿਹਾ ਕਿ 13 ਮਈ 2007 ਨੂੰ ਸਿਰਸਾ ਡੇਰਾ ਦੇ ਮੁਖੀ ਸਲਾਬਤਪੁਰੇ ਡੇਰੇ ਦੇ ਵਿੱਚ ਆਏ ਹੀ ਨਹੀਂ, ਜਿਸ ਕਾਰਨ ਇਹ ਮੁਕੱਦਮਾ ਕੈਂਸਲ ਕੀਤਾ ਜਾਂਦਾ ਹੈ। ਐਡੀਸ਼ਨਲ ਸੈਸ਼ਨ ਜੱਜ ਦਿਲਬਾਗ ਸਿੰਘ ਜੀ ਨੇ ਆਪਣੇ ਹੁਕਮ ਵਿੱਚ ਲਿਖਿਆ, ਜਦੋਂ ਡੇਰਾ ਮੁਖੀ ਵੱਲੋਂ ਪਹਿਨੀ ਪੁਸ਼ਾਕ ਬਰਾਮਦ ਹੋ ਚੁੱਕੀ ਹੈ ਅਤੇ ਡੇਰਾ ਸਰਸਾ ਨੇ ਆਪ ਆਪਣੇ ਅਖਬਾਰ ਵਿੱਚ ਲਿਖਿਆ ਹੈ ਕਿ ਅਸੀਂ ਇਹ ਪ੍ਰੋਗਰਾਮ ਕੀਤਾ ਹੈ ਅਤੇ ਹੋਰ ਬਾਕੀ ਅਖਬਾਰ ਹਿੰਦੁਸਤਾਨ ਟਾਈਮਸ ਅਤੇ ਅਜੀਤ ਵਿੱਚ 13 ਮਈ 2007 ਨੂੰ ਇਹ ਖਬਰ ਛਪੀ ਕਿ ਸਿਰਸਾ ਡੇਰਾ ਮੁਖੀ ਨੇ ਸਲਾਬਤਪੁਰੇ ਡੇਰੇ ਵਿੱਚ ਜਾਮੇ ਇੰਸਾ ਆਪਣੇ ਪੈਰੋਕਾਰਾਂ ਨੂੰ ਛਕਾਇਆ, ਤਾਂ ਫਿਰ ਪੁਲਿਸ ਕਿਸ ਤਰ੍ਹਾਂ ਕਹਿ ਸਕਦੀ ਹੈ ਕਿ ਇਹ ਘਟਨਾ ਵਾਪਰੀ ਹੀ ਨਹੀਂ ਜਾਂ ਸਿਰਸਾ ਡੇਰਾ ਮੁਖੀ ਉਸ ਜਗ੍ਹਾ ਤੇ ਆਇਆ ਹੀ ਨਹੀਂ, ਜਦੋਂ ਕਿ ਡੇਰੇ ਦਾ ਅਖਬਾਰ ਆਪ ਖੁਦ ਮੰਨ ਚੁੱਕਿਆ ਹੈ। ਐਡੀਸ਼ਨਲ ਸੈਸ਼ਨ ਜੱਜ ਦਿਲਬਾਗ ਸਿੰਘ ਵੱਲੋਂ ਸਿਰਸਾ ਡੇਰਾ ਮੁਖੀ ਦੀ ਅਰਜ਼ੀ ਖਾਰਜ ਕਰਨ ਤੋਂ ਬਾਅਦ ਡੇਰਾ ਮੁਖੀ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਆਪਣੀ ਅਰਜ਼ੀ ਦਾਖਲ ਕੀਤੀ, ਜਿਸ ਉੱਤੇ ਫੈਸਲਾ ਸੁਣਾਉਂਦਿਆਂ ਹਾਈ ਕੋਰਟ ਦੇ ਜੱਜ ਨੇ ਕਿਹਾ ਕਿ ਹੇਠਲੀ ਅਦਾਲਤ ਦੁਬਾਰਾ ਤੋਂ ਡੇਰਾ ਮੁਖੀ ਦੀ ਅਰਜ਼ੀ ਤੇ ਗੌਰ ਕਰੇ ਅਤੇ ਫੈਸਲਾ ਲਵੇ। ਜਦੋਂ ਡੇਰਾ ਮੁਖੀ ਦੁਬਾਰਾ ਫਿਰ ਹੇਠਲੀ ਅਦਾਲਤ ਵਿੱਚ ਆਇਆ, ਉਸ ਸਮੇਂ ਪੁਰਾਣੇ ਜੱਜ ਦੀ ਬਦਲੀ ਹੋ ਚੁੱਕੀ ਸੀ ਅਤੇ ਨਵੇਂ ਜੱਜ ਪਵਨ ਕੁਮਾਰ ਜੀ ਆਏ। ਉਹਨਾਂ ਨੇ ਵੀ ਸਿਰਸਾ ਡੇਰਾ ਮੁਖੀ ਦੀ ਅਰਜ਼ੀ ਮਨਜ਼ੂਰ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਕੈਂਸਲੇਸ਼ਨ ਰਿਪੋਰਟ ਰੱਦ ਕਰ ਦਿੱਤੀ ਅਤੇ ਡੇਰਾ ਮੁਖੀ ਨੂੰ 8 ਅਗਸਤ 2014 ਨੂੰ ਅਦਾਲਤ ਵਿੱਚ ਪੇਸ਼ ਹੋਣ ਲਈ ਕਿਹਾ। ਸਰਸਾ ਡੇਰਾ ਮੁਖੀ ਨੇ ਫਿਰ ਅੱਗੇ ਉੱਪਰਲੀ ਅਦਾਲਤ ਵਿੱਚ ਦੁਬਾਰਾ ਆਪਣੀ ਅਰਜ਼ੀ ਦਾਖਲ ਕੀਤੀ, ਜਿਸ ਵਿੱਚ ਜੱਜ ਤੇਜਵਿੰਦਰ ਸਿੰਘ ਨਵੇਂ ਆ ਚੁੱਕੇ ਸਨ। ਜੱਜ ਤੇਜਵਿੰਦਰ ਸਿੰਘ ਨੇ ਸਿਰਸਾ ਡੇਰਾ ਮੁਖੀ ਦੀ ਅਰਜ਼ੀ ਮਨਜ਼ੂਰ ਕਰ ਲਈ, ਜਿਸ ਅਨੁਸਾਰ ਕੈਂਸਲੇਸ਼ਨ ਰਿਪੋਰਟ ਮਨਜ਼ੂਰ ਹੋ ਗਈ ਅਤੇ ਡੇਰਾ ਮੁਖੀ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਵਾਂਗ ਰਚੇ ਸਵਾਂਗ ਦਾ ਕੇਸ ਖਤਮ ਹੋ ਗਿਆ। ਕਹਾਣੀ ਇੱਥੇ ਵੀ ਖਤਮ ਨਹੀਂ ਹੋਈ। ਮੌਕੇ ਦੀ ਸਰਕਾਰ ਨੇ ਉਸ ਸਮੇਂ ਦੇ ਜੱਜ ਤੇਜਵਿੰਦਰ ਸਿੰਘ ਨੂੰ ਫਾਇਦਾ ਪਹੁੰਚਾਉਣ ਲਈ ਉਸ ਦੀ ਪਤਨੀ ਕਮਲਦੀਪ ਭੰਡਾਰੀ ਨੂੰ ਪੰਜਾਬ ਦੇ ਸੂਚਨਾ ਕਮਿਸ਼ਨਰ ਵੱਲੋਂ ਤਾਇਨਾਤ ਕੀਤਾ। ਪੰਜਾਬ ਤੋਂ ਬਾਅਦ ਹਰਿਆਣਾ ਸਰਕਾਰ ਨੇ ਵੀ ਕਮਲਦੀਪ ਭੰਡਾਰੀ ਨੂੰ ਹਰਿਆਣਾ ਦੀ ਸੂਚਨਾ ਕਮਿਸ਼ਨਰ ਲਾਇਆ। ਡੇਰਾ ਮੁਖੀ ਖਿਲਾਫ ਕੇਸ ਖਾਰਜ ਹੋਣ ਤੋਂ ਬਾਅਦ ਡੇਰਾ ਮੁਖੀ ਅਤੇ ਉਸਦੇ ਪੈਰੋਕਾਰਾਂ ਦੇ ਹੌਸਲੇ ਬਹੁਤ ਵੱਧ ਗਏ, ਜਿਸ ਕਾਰਨ ਉਹਨਾਂ ਨੇ 1 ਜੂਨ 2015 ਨੂੰ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਚੋਰੀ ਕਰ ਲਈ। 2 ਜੂਨ 2015 ਨੂੰ ਇਸ ਬਾਬਤ ਪੁਲਿਸ FIR ਦਰਜ ਹੋਈ, ਪਰ ਪੁਲਿਸ ਨੇ ਜਾਂਚ ਵਿੱਚ ਕੋਈ ਬਹੁਤੀ ਸਹਿਯੋਗ ਨਹੀਂ ਦਿੱਤਾ ਅਤੇ ਬਹੁਤੀ ਕਾਰਵਾਈ ਵੀ ਨਹੀਂ ਕੀਤੀ। 15 ਸਤੰਬਰ 2015 ਨੂੰ ਬੁਰਜ ਜਵਾਹਰ ਸਿੰਘ ਵਾਲਾ ਅਤੇ Bargadi ਵਿੱਚ ਪੋਸਟਰ ਲੱਗੇ, ਜਿਨ੍ਹਾਂ ਵਿੱਚ ਇਹ ਪੋਸਟਰ ਸਿਰਸਾ ਸਾਧ ਦੇ ਕਾਰਕੁਨਾਂ ਵੱਲੋਂ ਲਗਾਏ ਜਾਪਦੇ ਸਨ ਅਤੇ ਉਸ ਵਿੱਚ ਗੁਰੂ ਗ੍ਰੰਥ ਸਾਹਿਬ ਬਾਰੇ, khalsa ਪੰਥ ਬਾਰੇ, ਸੰਤ ਢੱਡਰੀਆਂ ਵਾਲਾ ਅਤੇ ਦਾਦੂਵਾਲ ਬਾਰੇ ਬਹੁਤ ਕੁਝ ਆਪੱਤੀਜਨਕ ਸ਼ਬਦ ਲਿਖੇ ਹੋਏ ਸਨ। ਪੋਸਟਰ ਲੱਗਣ ਤੋਂ ਬਾਅਦ ਸਿੱਖ ਜਗਤ ਵਿੱਚ ਬਹੁਤ ਹੀ ਗੁੱਸਾ ਫੈਲ ਗਿਆ ਅਤੇ ਉਹਨਾਂ ਨੇ ਥਾਂ-ਥਾਂ ਧਰਨੇ ਮੁਜ਼ਾਹਰੇ ਕੀਤੇ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਚੋਰੀ ਹੋਣ ਦੀਆਂ ਉਂਗਲਾਂ ਸਿਰਸਾ ਡੇਰੇ ਵੱਲ ਹੋਣ ਲੱਗੀਆਂ। ਸਿੱਖ ਸੰਗਤ ਦੇ ਮਨਾਂ ਵਿੱਚੋਂ ਸਿਰਸੇ ਸਾਧ ਪ੍ਰਤੀ ਪੈਦਾ ਹੋਏ ਸ਼ੰਕੇ ਨੂੰ ਦੂਰ ਕਰਨ ਲਈ 24 ਸਤੰਬਰ 2015 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿਰਸਾ ਸਾਧ ਨੂੰ ਮਾਫੀ ਦਵਾਈ ਗਈ। 12 ਅਕਤੂਬਰ 2015 ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਗਲੀਆਂ ਵਿੱਚ ਖਿਲਾਰੇ ਗਏ, ਜਿਸ ਨੂੰ ਦੇਖ ਕੇ ਸਿੱਖ ਕੌਮ ਦਾ ਗੁੱਸਾ 13ਵੇਂ ਅਸਮਾਨ ਵਿੱਚ ਪਹੁੰਚ ਗਿਆ ਅਤੇ ਲੋਕਾਂ ਨੇ ਬਹੁਤ ਜ਼ਿਆਦਾ ਧਰਨੇ ਪ੍ਰਦਰਸ਼ਨ ਕੀਤੇ, ਜਿਸ ਨੂੰ ਰੋਕਣ ਲਈ 15 ਅਕਤੂਬਰ 2015 ਨੂੰ ਮੌਕੇ ਦੀ ਸਰਕਾਰ ਦੇ ਹੁਕਮਾਂ ਤੇ ਗੋਲੀ ਚਲਾਈ, ਜਿਸ ਵਿੱਚ ਦੋ ਨੌਜਵਾਨ ਸ਼ਹੀਦ ਹੋਏ। ਇਸ ਨੂੰ ਲੈ ਕੇ ਸੰਗਤਾਂ ਵਿੱਚ ਰੋਹ ਬਹੁਤ ਜ਼ਿਆਦਾ ਭੜਕ ਗਿਆ, ਜਿਸ ਨੂੰ ਦੇਖਦੇ ਹੋਏ 16 ਅਕਤੂਬਰ 2015 ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਿਰਸਾ ਸਾਧ ਨੂੰ ਦਿੱਤੀ ਮਾਫੀ ਵਾਪਸ ਲੈ ਲਈ। ਸੋ ਸਮੇਂ ਦੀਆਂ ਸਰਕਾਰਾਂ ਨੇ ਜੇ ਮੌਕਾ ਰਹਿੰਦਿਆਂ ਸਿਰਸਾ ਸਾਧ ਤੇ ਕਾਰਵਾਈ ਕੀਤੀ ਹੁੰਦੀ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ
ਪ੍ਰਸ਼ਾਸਕ ਅਧਿਕਾਰੀ ਨੇ ਮੈਨੂੰ ਆਖਿਆ ਉਹਨਾਂ ਵੀ ਚਲੋ ਆਪਾਂ ਜਾਣਾ ਹੈ। ਮੈਂ ਇੱਥੋਂ ਗਿਆ, ਬਾਦਲ ਸਾਹਿਬ ਦੀ ਕੋਠੀ ਗਿਆ ਉੱਥੇ। ਹਾਂਜੀ, ਪਿੰਡ
ਪਿੰਡ ਕੇ ਚੰਡੀਗੜ੍ਹ?
ਬੇਅਦਬੀ ਨਾ ਹੁੰਦੀ।
ਬਾਦਲ ਗਿਆ।
ਪਿੰਡ ਬਾਦਲ ਕੇ।
ਧੰਨਵਾਦ।
ਉੱਥੇ ਮੈਨੂੰ ਆਖਿਆ ਗਿਆ ਇਹ ਗੱਲ ਵੀ ਤੁਸੀਂ ਐਫੀਡੇਵਿਟ ਦਿਓ, ਆਉਣ ਵਾਲੇ ਸਮੇਂ 'ਚ ਆਪਾਂ ਆਪਣੀ ਸਰਕਾਰ ਬਣਾਈਏ, ਤੁਸੀਂ ਇਹ 'ਤੇ ਸਾਈਨ ਕਰ ਦਿਓ।
ਉਹ ਕਿਹਨੇ ਗੱਲ ਆਖੀ ਹੈ?
ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਬਾਦਲ ਪਰਿਵਾਰ ਸਾਰੇ ਉਸ ਸਮੇਂ ਮੌਜੂਦ ਸੀ, ਬਾਦਲ ਸਾਹਿਬ ਖੁਦ ਆਪ ਮੌਜੂਦ ਸੀ, ਬੀਬਾ ਹਰਸਿਮਰਤ ਕੌਰ ਮੌਜੂਦ ਸੀ, ਸਾਡੇ ਇੱਥੋਂ ਦੇ ਜਿਹੜੇ ਪੁਲਿਸ ਅਧਿਕਾਰੀ ਸੀਗੇ ਆਈਜੀ ਢਿੱਲੋਂ ਸਾਹਿਬ ਸੀ, ਜੈਨ ਸਾਹਿਬ ਸੀ, ਉਦੋਂ ਸਾਰੇ ਮੌਜੂਦ ਸੀ। ਸ਼੍ਰੀ ਸਰੂਪ ਚੰਦ ਸਿੰਗਲਾ ਉਸ ਸਮੇਂ ਸਾਡੇ ਇੱਥੋਂ ਦੇ MLA ਸੀ ਕਿ ਸ਼ਾਇਦ ਹਲਕਾ ਇੰਚਾਰਜ ਜੀ ਸੀਗੇ, ਤੇ ਉਹ ਵੀ ਉਸ ਸਮੇਂ ਮੌਜੂਦ ਸੀਗੇ।
ਹੂੰ।
ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਸਾਰਿਆਂ ਨੇ ਆਖਿਆ ਵੀ ਆਪਾਂ ਸਰਕਾਰ ਬਣਾਉਣੀ ਹੈ, ਆਪਾਂ ਇੱਕ ਐਫੀਡੇਵਿਟ ਲਿਖ ਕੇ ਦੇਣਾ, ਆਪਾਂ ਜਿਹੜਾ ਕੇਸ ਹੈ ਉਹ ਆਪਾਂ ਚਲਾਉਣਾ ਨਹੀਂ, ਤੁਸੀਂ ਲਿਖ ਕੇ ਦੇ ਦਿਓ ਤੇ ਆਪਾਂ ਕੋਰਟ ਦੇ ਵੱਲੋਂ ਉਹਨੂੰ ਕੈਂਸਲ ਕਰਾ ਦਿਆਂਗੇ।
ਅੱਛਾ, ਉਹ ਹਾਂ,
'ਚ ਵੀ ਜਾਣਾ ਹੈ। ਤੇ ਇਸ ਕਰਕੇ ਉਹ ਕਹਿੰਦਾ ਵੀ ਤੁਸੀਂ ਗੱਲ ਕਰੋ ਸੁਖਬੀਰ ਬਾਦਲ ਨਾਲ, ਜਾ ਕੇ ਗੱਲ ਕਰੋ ਵੀ ਤੁਸੀਂ ਗੱਲ ਕਿਉਂ ਨਹੀਂ ਕਰਦੇ। ਉਹਨੂੰ ਕਹੋ ਜਾ ਕੇ ਵੀ ਜੇ ਵੋਟਾਂ 'ਚ ਸਾਡਾ ਫਾਇਦਾ ਲੈਣਾ ਹੈ, ਅੱਗੇ ਤਾਂ ਤੈਨੂੰ 12 'ਚ ਅਸੀਂ ਜਿਤਾਇਆ ਹੈ, ਅੱਗੇ ਵੀ ਅਸੀਂ ਜਿਤਾਵਾਂਗੇ, ਪਹਿਲਾਂ ਵੀ ਜਿਤਾਇਆ ਹੈ, ਬੀਬਾ ਜੀ ਦੀ ਵੀ ਮਦਦ ਕਰੀ ਹੈ ਸਾਰੇ ਇਲੈਕਸ਼ਨਾਂ 'ਚ, ਵੈਸੇ ਵੀ ਸਾਰੇ 12 'ਚ ਤਾਂ ਆਲ ਓਵਰ ਪੰਜਾਬ 'ਚ ਹੀ ਮਦਦ ਕਰੀ ਸੀ, ਵੀ ਉਹਨੂੰ ਜਾ ਕੇ ਕਹੋ ਵੀ ਕਿਉਂ ਨਹੀਂ ਸਾਡਾ ਇਹ ਕੰਮ ਕਰਾ।